Pro Punjab Tv ਤੇ ਤੁਹਾਡਾ ਸਵਾਗਤ ਹੈ, ਮੈਂ ਮਨਦੀਪ ਜੋਤ ਸਿੰਘ। ਖਬਰ ਸਾਹਮਣੇ ਆ ਰਹੀ ਹੈ ਸਾਬਕਾ ਜੇਲ੍ਹ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਦੇ ਬੇਟੇ ਉਦੈਵੀਰ ਰੰਧਾਵਾ ਦੇ ਨਾਲ ਜੁੜੀ ਹੋਈ। ਜੀ ਹਾਂ, ਦੱਸ ਦੇ ਕਿ ਕੱਲ ਇੱਕ ਚੰਦਰਯਾਨ ਕੱਲ ਚੰਦ ਤੇ ਗਿਆ ਤੇ ਇੱਕ ਚੰਨ ਰਾਤ ਦੇ ਡੇਢ ਵਜੇ ਸਤਾਰਾਂ ਸੈਕਟਰ ਦੇ ਵਿੱਚ ਚਾੜਿਆ ਸੁਖਜਿੰਦਰ ਰੰਧਾਵਾ ਦੇ ਬੇਟੇ ਉਦੈਵੀਰ ਰੰਧਾਵਾ ਨੇ। ਤਾਂ ਦੇਖ ਸਕਦੇ ਹੋ, ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਸੈਕਟਰ ਸੋਲਾਂ ਦੇ ਹਸਪਤਾਲ ਦੀ ਇਹ ਵੀਡੀਓ, ਜੋ ਸਾਡੇ ਪੱਤਰਕਾਰ ਗਗਨ ਮੌਕੇ ਤੇ ਮੌਜੂਦ ਸੀ। ਜੋ ਸਾਰਾ ਮਾਮਲਾ ਹੋਇਆ, ਜਦੋਂ ਮਾਮਲੇ ਦੇ ਉੱਪਰ ਪੁੱਛਣਾ ਚਾਹਿਆ ਉਦੈਵੀਰ ਰੰਧਾਵਾ ਨੂੰ ਕਿ ਆਖਰਕਾਰ ਗੱਲ ਕੀ ਹੋਈ, ਤਾਂ ਉਹਨਾਂ ਦਾ ਕੀ ਜਵਾਬ ਸੀ, ਸੁਣਾਉਣਾ ਤੁਹਾਨੂੰ।
ਕੀ ਹੋਇਆ? ਕੀ ਕੁੱਟਮਾਰ ਹੋਈ ਹੈ ਕੋਈ? ਹੂੰ, ਕਿਵੇਂ? ਹਾਂਜੀ, ਫੋਨ ਨਹੀਂ ਖੋਣਾ, ਫੋਨ ਨਹੀਂ ਖੋਣਾ, ਦੱਸੋ।
ਆ ਬਾਹਰ ਬਾਹਰ ਡਾਕਟਰ ਰੂਮ ਹੈ, ਬਾਹਰ ਬਾਹਰ ਚਲੋ।
ਐਵੇਂ ਨਹੀਂ ਕਰ। ਹੈਂ, ਕੀ ਹੋਇਆ? ਕੀ ਕੁੱਟਮਾਰ ਹੋਈ ਹੈ ਕੋਈ? ਹੂੰ, ਕਿਵੇਂ? ਹਾਂਜੀ, ਫੋਨ ਨਹੀਂ ਖੋਣਾ, ਫੋਨ ਨਹੀਂ ਖੋਣਾ, ਦੱਸੋ।
ਆ ਬਾਹਰ ਬਾਹਰ ਡਾਕਟਰ ਰੂਮ ਹੈ, ਬਾਹਰ ਬਾਹਰ ਚਲੋ।
ਐਵੇਂ ਨਹੀਂ ਕਰ। ਹੈਂ, ਕੀ ਹੋਇਆ? ਕੀ ਕੁੱਟਮਾਰ ਹੋਈ ਹੈ ਕੋਈ? ਹੂੰ, ਕਿਵੇਂ? ਹਾਂਜੀ, ਫੋਨ ਨਹੀਂ ਖੋਣਾ, ਫੋਨ ਨਹੀਂ ਖੋਣਾ, ਦੱਸੋ।
ਆ ਬਾਹਰ ਬਾਹਰ ਡਾਕਟਰ ਰੂਮ ਹੈ, ਬਾਹਰ ਬਾਹਰ ਚਲੋ।
ਐਵੇਂ ਨਹੀਂ ਕਰ। ਹੈਂ, ਕੀ ਹੋਇਆ? ਕੀ ਕੁੱਟਮਾਰ ਹੋਈ ਹੈ ਕੋਈ? ਹੂੰ, ਕਿਵੇਂ? ਹਾਂਜੀ, ਫੋਨ ਨਹੀਂ ਖੋਣਾ, ਫੋਨ ਨਹੀਂ ਖੋਣਾ, ਦੱਸੋ।
ਆ ਬਾਹਰ ਬਾਹਰ ਡਾਕਟਰ ਰੂਮ ਹੈ, ਬਾਹਰ ਬਾਹਰ ਚਲੋ।
ਐਵੇਂ ਨਹੀਂ ਕਰ। ਹੈਂ, ਕੀ ਹੋਇਆ? ਕੀ ਕੁੱਟਮਾਰ ਹੋਈ ਹੈ ਕੋਈ? ਹੂੰ, ਕਿਵੇਂ? ਹਾਂਜੀ, ਫੋਨ ਨਹੀਂ ਖੋਣਾ, ਫੋਨ ਨਹੀਂ ਖੋਣਾ, ਦੱਸੋ।
ਆ ਬਾਹਰ ਬਾਹਰ ਡਾਕਟਰ ਰੂਮ ਹੈ, ਬਾਹਰ ਬਾਹਰ ਚਲੋ।
ਐਵੇਂ ਨਹੀਂ ਕਰ। ਹੈਂ, ਕੀ ਹੋਇਆ? ਕੀ ਕੁੱਟਮਾਰ ਹੋਈ ਹੈ ਕੋਈ? ਹੂੰ, ਕਿਵੇਂ? ਹਾਂਜੀ, ਫੋਨ ਨਹੀਂ ਖੋਣਾ, ਫੋਨ ਨਹੀਂ ਖੋਣਾ, ਦੱਸੋ।
ਆ ਬਾਹਰ ਬਾਹਰ ਡਾਕਟਰ ਰੂਮ ਹੈ, ਬਾਹਰ ਬਾਹਰ ਚਲੋ।
ਐਵੇਂ ਨਹੀਂ ਕਰ। ਹੈਂ, ਕੀ ਹੋਇਆ? ਕੀ ਕੁੱਟਮਾਰ ਹੋਈ ਹੈ ਕੋਈ? ਹੂੰ, ਕਿਵੇਂ? ਹਾਂਜੀ, ਫੋਨ ਨਹੀਂ ਖੋਣਾ, ਫੋਨ ਨਹੀਂ ਖੋਣਾ, ਦੱਸੋ।
ਆ ਬਾਹਰ ਬਾਹਰ ਡਾਕਟਰ ਰੂਮ ਹੈ, ਬਾਹਰ ਬਾਹਰ ਚਲੋ।
ਐਵੇਂ ਨਹੀਂ ਕਰ। ਹੈਂ, ਕੀ ਹੋਇਆ? ਕੀ ਕੁੱਟਮਾਰ ਹੋਈ ਹੈ ਕੋਈ? ਹੂੰ, ਕਿਵੇਂ? ਹਾਂਜੀ।
ਤਾਂ ਦੇਖ ਸਕਦੇ ਹੋ ਇਹ ਵੀਡੀਓ ਜਿਹੜੀ ਹੈ ਸੁਖਜਿੰਦਰ ਸਿੰਘ ਰੰਧਾਵਾ, ਜੋ ਕਿ ਸਾਬਕਾ ਜੇਲ੍ਹ ਮੰਤਰੀ ਹੈ, ਉਹਨਾਂ ਦੇ ਬੇਟੇ ਉਦੈਵੀਰ ਰੰਧਾਵਾ ਦੀ ਵੀਡੀਓ ਹੈ, ਜਿਸ ਦੇ ਵਿੱਚ ਸਾਡੇ ਪੱਤਰਕਾਰ ਗਗਨ ਨੇ ਜਦੋਂ ਉਹਨੂੰ ਪੁੱਛਣਾ ਚਾਹਿਆ ਕਿ ਆਖਰਕਾਰ ਪੂਰਾ ਮਾਮਲਾ ਕੀ ਹੈ, ਕਿਉਂ ਇੰਨਾ ਡੇਢ ਵਜੇ ਤੱਕ ਤੁਹਾਨੂੰ ਸੋਲਾਂ ਦੇ ਹਸਪਤਾਲ ਦੇ ਵਿੱਚ ਆਉਣਾ ਪਿਆ, ਤਾਂ ਉਸ ਤੋਂ ਬਾਅਦ ਜਿਹੜਾ ਉਹਨਾਂ ਦਾ ਕੀ ਰਿਐਕਸ਼ਨ ਸੀ, ਦੇਖ ਸਕਦੇ ਹੋ ਕਿ ਹਿਸਾਬ ਦੇ ਨਾਲ ਕੈਮਰੇ ਦੇ ਉੱਪਰ ਉਹਨਾਂ ਦੇ ਵੱਲੋਂ ਹੱਥ ਮਾਰਿਆ ਗਿਆ, ਕਿਵੇਂ ਜਿਹੜਾ ਕੈਮਰੇ ਨੂੰ ਪਰਾਂ ਕਰਨ ਦੀ ਕੋਸ਼ਿਸ਼ ਕੀਤੀ ਗਈ ਸਵਾਲਾਂ ਤੋਂ ਬਚਦੇ ਹੋਏ। ਆਖਰਕਾਰ ਪੂਰਾ ਮਾਮਲਾ ਕੀ ਹੈ, ਤੁਹਾਨੂੰ ਦੱਸ ਦੇ ਕਿ ਨਰਵੀਰ ਗਿੱਲ ਨਾਂ ਦੇ ਨੌਜਵਾਨ ਦੇ ਵੱਲੋਂ ਇਲਜ਼ਾਮ ਲਗਾਏ ਗਏ ਹੈ ਕਿ ਮੈਨੂੰ ਕਿਡਨੈਪ ਕਰਕੇ, ਮੈਨੂੰ ਗੱਡੀ 'ਚ ਬਿਠਾ ਕੇ ਮੈਨੂੰ ਕੁੱਟਿਆ ਗਿਆ, ਮੈਨੂੰ ਮਾਰਿਆ ਗਿਆ, ਮੇਰੇ ਨਾਲ ਧੱਕਾ ਕੀਤਾ ਗਿਆ। ਇੱਕ ਸੈਕਟਰ ਸਤਾਰਾਂ ਦੇ ਨਿੱਜੀ ਹੋਟਲ ਦੀ, ਨਿੱਜੀ ਰੈਸਟੋਰੈਂਟ ਦੀ ਇਹ ਘਟਨਾ ਹੈ, ਜਿੱਥੇ ਇਹ ਸਾਰੀ ਘਟਨਾ ਜਿਹੜੀ ਹੈ ਵਾਰਦਾਤ ਹੋਈ ਹੈ। ਤਾਂ ਨਰਵੀਰ ਗਿੱਲ ਦਾ ਕਹਿਣਾ ਹੈ ਕਿ ਮੇਰੇ ਦੇ ਉੱਪਰ ਮੇਰੇ ਉੱਪਰ ਜਿਹੜਾ ਛਿੱਤਰ ਮਾਰੇ ਗਏ, ਮੈਨੂੰ ਕੁੱਟਿਆ ਗਿਆ, ਮੈਨੂੰ ਰੰਧਾਵੇ ਦੇ ਮੁੰਡੇ ਦੇ ਗਨਮੈਨਾਂ ਨੇ ਵੀ ਕੁੱਟਿਆ ਤੇ ਰੰਧਾਵੇ ਦੇ ਮੁੰਡੇ ਨੇ ਵੀ ਮੈਨੂੰ ਕੁੱਟਿਆ ਤੇ ਨਾਲ ਹੀ ਮੈਨੂੰ ਬਾਹਾਂ ਤੋਂ ਫੜ ਕੇ ਮੇਰਾ ਜਿਹੜਾ ਘਸੁੰਨ ਮੁੱਕੀ ਮਾਰੀ ਤੇ ਉਸ ਤੋਂ ਬਾਅਦ ਜਿਹੜਾ ਮੇਰੀ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ ਗਈ। ਪਰ ਉਸ ਤੋਂ ਬਾਅਦ ਜੇ ਗੱਲ ਕਰਦੇ ਹਾਂ ਤਾਂ ਨਾਲ ਹੀ ਜਿਹੜਾ ਦੇਖ ਸਕਦੇ ਹੋ ਸੈਕਟਰ ਸਤਾਰਾਂ ਦੀਆਂ ਤਸਵੀਰਾਂ ਤੇ ਨਾਲ ਗਨਮੈਨ ਤੁਹਾਨੂੰ ਸੁਖਜਿੰਦਰ ਸਿੰਘ ਰੰਧਾਵਾ ਹੋਣਾਂ ਦੇ ਵੀ ਜਿਹੜੇ ਖੜੇ ਨਜ਼ਰ ਆਉਂਦੇ ਹੋਣਗੇ, ਕਿਉਂਕਿ ਸੁਖਜਿੰਦਰ ਸਿੰਘ ਰੰਧਾਵਾ ਖੁਦ ਮੌਜੂਦ ਸੀ ਰਾਤ ਦੇ ਡੇਢ ਦੋ ਵਜੇ ਤੱਕ ਸੈਕਟਰ ਸਤਾਰਾਂ ਦੇ ਥਾਣੇ ਦੇ ਵਿੱਚ, ਕਿਉਂਕਿ ਉਹਨਾਂ ਦੇ ਪੁੱਤ ਨੇ ਕਾਂਡ ਕਰਤਾ ਸੀ ਰਾਤ ਦੇ ਡੇਢ ਦੋ ਵਜੇ। ਕੁੱਟਮਾਰ ਦੇ ਇਲਜ਼ਾਮ ਲਗਾਏ ਗਿਆ, ਪੀੜਤ ਧਿਰ ਦੇ ਵੱਲੋਂ ਬਹੁਤ ਸਾਰੇ ਇਲਜ਼ਾਮ ਲਗਾਏ ਗਏ। ਕਿਹਾ ਜਾ ਰਿਹਾ ਇਸ ਕਹਾਣੀ ਦਾ ਇੱਕ ਸੰਧੂ ਕਨੈਕਸ਼ਨ ਵੀ ਦੱਸਿਆ ਜਾ ਰਿਹਾ, ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਦੱਸਾਂਗੇ, ਕਿਉਂਕਿ ਸੰਧੂ ਕਨੈਕਸ਼ਨ ਜਿਹੜਾ ਦੱਸਿਆ ਜਾ ਰਿਹਾ ਤੇ ਪੁਰਾਣੀਆਂ ਲੜਾਈਆਂ, ਪੁਰਾਣੀ ਰੰਜਿਸ਼ ਚੱਲਦੇ ਵੀ ਜਿਹੜਾ ਪੂਰਾ ਮਾਮਲਾ ਦੱਸਿਆ ਜਾ ਰਿਹਾ। ਦੇਖ ਸਕਦੇ ਹੋ ਫੁਟੇਜ ਜਿਹੜੀ ਹੈ ਰਾਤ ਦੇ ਡੇਢ ਵਜੇ ਦੀ, ਡੇਢ ਦੋ ਵਜੇ ਦੀ ਤਕਰੀਬਨ ਰਾਤ ਸੈਕਟਰ ਸਤਾਰਾਂ ਦਾ ਹਾਲ ਹੈ, ਜਦੋਂ ਆਪ ਸੁਖਜਿੰਦਰ ਸਿੰਘ ਰੰਧਾਵਾ ਨੂੰ ਮੌਕੇ ਤੇ ਪਹੁੰਚਣਾ ਪਿਆ, ਕਿਉਂਕਿ ਉਹਨਾਂ ਦੇ ਪੁੱਤ ਦੇ ਵੱਲੋਂ ਨਵਾਂ ਚੰਦ ਚਾੜ੍ਹ ਦਿੱਤਾ ਗਿਆ ਸੀ। ਜਿਵੇਂ ਦੱਸਿਆ ਕਿ ਇੱਕ ਪਾਸੇ ਚੰਦਰਯਾਨ ਚੰਦ ਤੇ ਗਿਆ, ਦੂਜੇ ਪਾਸੇ ਰੰਧਾਵੇ ਦੇ ਮੁੰਡੇ ਨੇ ਚੰਦ ਚਾੜਿਆ ਰਾਤ ਦੇ ਡੇਢ ਦੋ ਵਜੇ। ਤਾਂ ਦੱਸ ਦਈਏ ਕਿ ਨਰਵੀਰ ਗਿੱਲ ਜੋ ਕਿ ਪੀੜਤ ਧਿਰ ਹੈ, ਉਸ ਦੇ ਵੱਲੋਂ ਵੱਖੋ ਵੱਖ ਇਲਜ਼ਾਮ ਲਗਾਏ ਗਏ। ਉਸ ਦਾ ਕਹਿਣਾ ਸੀ ਕਿ ਪੁਲਿਸ ਮੇਰੇ ਤੇ ਦਬਾਅ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਪੁਲਿਸ ਕਹਿ ਰਹੀ ਹੈ ਸਮਝੌਤਾ ਕਰ ਲਓ, ਪੁਲਿਸ ਕਹਿ ਰਹੀ ਹੈ ਮਾਮਲੇ ਨੂੰ ਇੱਥੇ ਸੌਰਟ ਆਊਟ ਕਰ ਲਓ, ਇੱਥੇ ਨਿਬੇੜ ਦਿਓ। ਪਰ ਨਰਵੀਰ ਗਿੱਲ ਜੋ ਕਿ ਪੀੜਤ ਧਿਰ ਆ, ਉਹ ਕਹਿ ਰਿਹਾ ਕਿ ਮੈਂ ਅਜਿਹਾ ਨਹੀਂ ਕਰੂੰਗਾ, ਮੈਂ ਡਰਨ ਵਾਲਾ ਨਹੀਂ ਹਾਂ। ਤੇ ਨਾਲ ਹੀ ਪੀੜਤ ਧਿਰ ਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ ਕਿ ਸੁਖਜਿੰਦਰ ਸਿੰਘ ਰੰਧਾਵਾ ਜੋ ਕਿ ਉੱਥੇ ਮੌਜੂਦ ਸੀ, ਖੁਦ ਥਾਣੇ ਦੇ ਵਿੱਚ ਮੌਜੂਦ ਸੀ, ਤੇ ਉਸਦੇ ਉਹਨਾਂ ਨੇ ਪੂਰਾ ਦਬਾਅ, ਪੂਰਾ ਪ੍ਰੈਸ਼ਰ ਜਿਹੜਾ ਪੁਲਿਸ ਥਰੂ ਮੇਰੇ ਤੇ ਬਣਾਇਆ ਕਿ ਕਿਵੇਂ ਨਾ ਕਿਵੇਂ ਸਮਝੌਤਾ ਕਰ ਲਓ, ਗੱਲ ਬਾਹਰ ਨਾ ਜਾਵੇ, ਗੱਲ ਨੂੰ ਇੱਥੇ ਹੀ ਦੱਬ ਦਿੱਤਾ ਜਾਵੇ। ਪਰ ਦੱਸ ਦਈਏ ਕਿ ਨਾਲ ਹੀ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਸੈਕਟਰ ਸਤਾਰਾਂ ਦੀਆਂ ਦਿਖਾ ਰਿਹਾ ਥਾਣੇ ਦੀਆਂ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜਦੋਂ ਪੁਰਾਣੀ ਰੰਜਿਸ਼ ਦਾ ਕੀ ਮਾਮਲਾ ਸੀ, ਅਕਸਰ ਜਿਹੜਾ ਮਾਮਲਾ ਸੀ ਦੱਸਿਆ ਜਾ ਰਿਹਾ ਕਿ ਕੋਈ ਸੰਧੂ ਕਨੈਕਸ਼ਨ ਹੈ ਇਸ ਪੂਰੀ ਵਾਰਦਾਤ ਦਾ ਔਰ ਪੁਰਾਣਾ ਮਾਮਲਾ, ਪਹਿਲਾਂ ਵੀ ਇਸ ਪਿੱਛੇ ਲੜਾਈਆਂ ਹੋਈਆਂ, ਪਹਿਲਾਂ ਵੀ ਇਸ ਪਿੱਛੇ ਜਿਹੜਾ ਨਰਵੀਰ ਗਿੱਲ ਉਹਨਾਂ ਨੇ ਕੀ ਕਿਹਾ, ਪੀੜਤ ਪੱਖ ਹੈ ਜੋ, ਉਹ ਵੀ ਸੁਣਾਉਣਾ ਤੁਹਾਨੂੰ।
Cabinet ex cabinet minister Sukhjinder Singh Randhawa, ਅਸੀਂ ਇੱਥੇ ਇਕੱਠੇ ਸ਼ੁਰੂ ਤੋਂ ਪੜ੍ਹੇ ਆ, ਪੀਪੀਐਸ ਨਾਭਾ, ਫਿਰ ਬਿਸ਼ਪ ਕਾਟਨ ਇਕੱਠੇ ਗਏ। ਕੀ ਹੋਇਆ, ਇਹਨਾਂ ਦੀ ਇੱਕ ਕਾਮਨ ਫਰੈਂਡ ਸੀਗੀ ਜੀ, ਉਹਦੇ ਕਰਕੇ ਇਹਨਾਂ ਦਾ ਵਿੱਚ ਆਪਸ ਦੇ ਵਿੱਚ ਕਨਫਲਿਕਟ ਹੋ ਗਿਆ। ਕਾਮਨ ਫਰੈਂਡ ਕਰਕੇ ਉਹ ਇਹਨੂੰ ਕਹਿੰਦਾ ਸੀ don't talk, ਉਹਦੇ ਨਾਲ ਗੱਲ ਨਾ ਕਰ। ਕਹਿ ਰਿਹਾ ਸੀ ਵੀ ਮੇਰੀ ਤਾਂ ਜਸਟ ਇੱਕ ਦੋਸਤ ਆ, ਵੀ ਮੈਂ ਜਿੰਨਾ ਚਿਰ ਮੇਰੇ ਨਾਲ ਗੱਲ ਕਰਦੇ ਆ ਤਾਂ ਤੈਨੂੰ ਕੀ ਪ੍ਰੋਬਲਮ ਆ। ਇਹਨੇ ਉਹਨੂੰ ਬਹੁਤ ਪ੍ਰੈਸ਼ਰਾਈਜ਼ ਕੀਤਾ, ਉਹਨੂੰ ਉਹਦੇ ਫਿਊਚਰ ਬਾਰੇ ਬਹੁਤ ਕੁਝ ਕਿਹਾ ਵੀ ਅਸੀਂ ਤੈਨੂੰ ਇਹ ਕਰ ਦਾਂਗੇ, ਤੇਰਾ ਫਿਊਚਰ ਖਰਾਬ ਕਰ ਦਾਂਗੇ। ਅਸੀਂ ਇੱਥੇ ਇਕੱਠੇ ਸ਼ੁਰੂ ਤੋਂ ਪੜ੍ਹੇ ਆ, ਪੀਪੀਐਸ ਨਾਭਾ, ਫਿਰ ਬਿਸ਼ਪ ਕਾਟਨ ਇਕੱਠੇ ਗਏ। ਕੀ ਹੋਇਆ, ਇਹਨਾਂ ਦੀ ਇੱਕ ਕਾਮਨ ਫਰੈਂਡ ਸੀਗੀ ਜੀ, ਉਹਦੇ ਕਰਕੇ ਇਹਨਾਂ ਦਾ ਵਿੱਚ ਆਪਸ ਦੇ ਵਿੱਚ ਕਨਫਲਿਕਟ ਹੋ ਗਿਆ। ਕਾਮਨ ਫਰੈਂਡ ਕਰਕੇ ਉਹ ਇਹਨੂੰ ਕਹਿੰਦਾ ਸੀ don't talk, ਉਹਦੇ ਨਾਲ ਗੱਲ ਨਾ ਕਰ। ਕਹਿ ਰਿਹਾ ਸੀ ਵੀ ਮੇਰੀ ਤਾਂ ਜਸਟ ਇੱਕ ਦੋਸਤ ਆ, ਵੀ ਮੈਂ ਜਿੰਨਾ ਚਿਰ ਮੇਰੇ ਨਾਲ ਗੱਲ ਕਰਦੇ ਆ ਤਾਂ ਤੈਨੂੰ ਕੀ ਪ੍ਰੋਬਲਮ ਆ। ਇਹਨੇ ਉਹਨੂੰ ਬਹੁਤ ਪ੍ਰੈਸ਼ਰਾਈਜ਼ ਕੀਤਾ, ਉਹਨੂੰ ਉਹਦੇ ਫਿਊਚਰ ਬਾਰੇ ਬਹੁਤ ਕੁਝ ਕਿਹਾ ਵੀ ਅਸੀਂ ਤੈਨੂੰ ਇਹ ਕਰ ਦਾਂਗੇ, ਤੇਰਾ ਫਿਊਚਰ ਖਰਾਬ ਕਰ ਦਾਂਗੇ। ਅਸੀਂ ਇੱਥੇ ਇਕੱਠੇ ਸ਼ੁਰੂ ਤੋਂ ਪੜ੍ਹੇ ਆ, ਪੀਪੀਐਸ ਨਾਭਾ, ਫਿਰ ਬਿਸ਼ਪ ਕਾਟਨ ਇਕੱਠੇ ਗਏ। ਕੀ ਹੋਇਆ, ਇਹਨਾਂ ਦੀ ਇੱਕ ਕਾਮਨ ਫਰੈਂਡ ਸੀਗੀ ਜੀ, ਉਹਦੇ ਕਰਕੇ ਇਹਨਾਂ ਦਾ ਵਿੱਚ ਆਪਸ ਦੇ ਵਿੱਚ ਕਨਫਲਿਕਟ ਹੋ ਗਿਆ ਕਾਮਨ ਫਰੈਂਡ ਕਰਕੇ। ਉਹ ਇਹਨੂੰ ਕਹਿੰਦਾ ਸੀ don't talk, ਉਹਦੇ ਨਾਲ ਗੱਲ ਨਾ ਕਰ। ਕਹਿ ਰਿਹਾ ਸੀ ਵੀ ਮੇਰੀ ਤਾਂ ਜਸਟ ਇੱਕ ਦੋਸਤ ਆ, ਵੀ ਮੈਂ ਜਿੰਨਾ ਚਿਰ ਮੇਰੇ ਨਾਲ ਗੱਲ ਕਰਦੇ ਆ ਤਾਂ ਤੈਨੂੰ ਕੀ ਪ੍ਰੋਬਲਮ ਆ? ਇਹਨੇ ਉਹਨੂੰ ਬਹੁਤ ਪ੍ਰੈਸ਼ਰਾਈਜ਼ ਕੀਤਾ, ਉਹਨੂੰ ਉਹਦੇ ਫਿਊਚਰ ਬਾਰੇ ਬਹੁਤ ਕੁਝ ਕਿਹਾ ਵੀ ਅਸੀਂ ਤੈਨੂੰ ਇਹ ਕਰ ਦਾਂਗੇ, ਤੇਰਾ ਫਿਊਚਰ ਖਰਾਬ ਕਰ ਦਾਂਗੇ, ਅਸੀਂ ਇੱਥੇ ਇਕੱਠੇ ਸ਼ੁਰੂ ਤੋਂ ਪੜ੍ਹੇ ਆ ਪੀਪੀਐਸ।